ਤਾਂ ਤੇ ਹੁਣ ਆਪਣੀ ਉਸ ਤੋਂ ਬਾਅਦ ਥੋੜਾ ਜਿਹਾ ਪਾਤਾ ਪਾਣੀ ਤੇ ਗ੍ਰੇਵੀ ਆਪਣੀ ਬਣ ਗਈ। ਤੇ ਦੇਖੋ, ਇਦਾਂ ਦੀ ਬਣ ਗਈ। ਹੁਣ ਆਪਣੀ ਇਹ ਥੋੜੀ ਰਿੱਝੂਗੀ। ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਿਊ ਬਲੌਗ ਵਿੱਚ। ਉਮੀਦ ਕਰਦੇ ਸਾਰੇ ਜਣੇ ਠੀਕ ਹੋਵੋਗੇ। ਤੇ ਆਪਾਂ ਲੱਗੇ ਸਬਜ਼ੀ ਬਣਾਉਣ, ਤੜਕਾ ਆਪਾਂ ਨੇ ਲਗਾ ਲਿਆ।
ਰਾਜਮਾਂਹ।
ਦੇਖੋ, ਅੱਜ ਆਪਾਂ ਰਾਜਮਾਂਹ ਦੀ ਸਬਜ਼ੀ ਬਣਾਵਾਂਗੇ। ਰਾਜਮਾਂਹ ਆਪਾਂ ਨੇ ਧੋ ਲਏ, ਇਹ ਭਿਉਂ ਕੇ ਰੱਖੇ ਸੀਗੇ ਤੇ ਆਲੂ ਆਪਾਂ ਨੇ ਕੱਟ ਲਏ, ਤੜਕਾ ਆਪਾਂ ਨੇ ਲਗਾ ਲਿਆ। ਤੇ ਤੜਕੇ ਵਾਸਤੇ ਤੁਹਾਨੂੰ ਪਤਾ ਹੀ ਆ। ਦੇਖੋ, ਗ੍ਰੇਵੀ ਆਪਾਂ ਨੇ ਬਣਾ ਲਈ ਤੜਕੇ ਦੀ। ਸਾਰੇ ਮਸਾਲੇ ਆਪਾਂ ਜਿਵੇਂ ਤੇਲ, ਜੀਰਾ ਪਾ ਲਿਆ ਸੀਗਾ, ਲਸਣ, ਪਿਆਜ਼ ਸਾਰਾ ਕੁਝ ਪਾ ਦਿੱਤਾ ਆ। ਤਾਂ ਤੇ ਹੁਣ ਆਪਣੀ ਉਸ ਤੋਂ ਬਾਅਦ ਥੋੜਾ ਜਿਹਾ ਪਾਤਾ ਪਾਣੀ ਤੇ ਗ੍ਰੇਵੀ ਆਪਣੀ ਬਣ ਗਈ। ਤੇ ਦੇਖੋ, ਇਦਾਂ ਦੀ ਬਣ ਗਈ। ਹੁਣ ਆਪਣੀ ਇਹ ਥੋੜੀ ਰਿੱਝੂਗੀ। ਹੁਣ ਆਪਾਂ ਦੇਖੋ, ਹੁਣ ਆਪਾਂ ਆਲੂ ਪਾ ਦਿੰਦੇ ਆ। ਰਾਜਮਾਂਹ ਦੇਖੋ ਐਨ ਵਧੀਆ ਹੋ ਗਏ, ਭਿਉਂ ਕੇ ਰੱਖੇ ਸੀਗੇ ਆਪਾਂ ਨੇ। ਥੋੜਾ ਸੇਕ ਲਵਾ ਲਾਂਗੇ, ਫਿਰ ਉਸ ਤੋਂ ਬਾਅਦ ਪਾਣੀ ਪਾਵਾਂਗੇ ਚਾ। ਦੇਖੋ ਰਾਜਮਾਂਹ ਤੇ ਆਲੂ, ਦੇਖੋ ਰਾਜਮਾਂਹ ਤੇ ਆਲੂ ਆਪਾਂ ਨੇ ਪਾਤੇ ਸੀ, ਉਹ ਤੇ ਉਹ ਸੇਕ ਲੱਗਦਾ। ਤੇ ਇੱਧਰ ਆਪਾਂ ਨੇ ਪਾਣੀ ਰੱਖਤਾ, ਗਰਮ ਹੋ ਜਾਊਗਾ ਪਾਣੀ। ਗਰਮ ਕਰਕੇ ਹੀ ਪਾਣੀ ਪਾਵਾਂਗੇ ਆਪਾਂ ਰਾਜਮਾਂਹ ਸਬਜ਼ੀ ਦੇ ਵਿੱਚ। ਦੇਖੋ, ਆਪਣੇ ਰਾਜਮਾਂਹ ਤੇ ਆਲੂਆਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਭੁੰਨਣ ਦੇ ਸੇਕ ਲੱਗ ਗਿਆ। ਤੇ ਇਹਦੇ ਵਿੱਚ ਹੁਣ ਆਪਾਂ ਪਾ ਦਿੰਦੇ ਹਾਂ ਗਰਮ ਪਾਣੀ। ਗੈਸ ਕਰ ਦਿੰਦੇ ਹਾਂ ਤੇਜ਼। ਗਰਮ ਪਾਣੀ ਆਪਣੇ ਕਰਿਆ ਸੀਗਾ, ਗਰਮ ਪਾਣੀ ਪਾ ਦਿੰਦੇ ਹਾਂ। ਜਿੰਨੀ ਕੁ ਆਪਾਂ ਨੂੰ ਲੋੜ ਆ ਉਹਨਾਂ ਕੁ ਪਾਣੀ ਪਾਵਾਂਗੇ। ਦੇਖੋ, ਕੁੱਕਰ ਆਪਾਂ ਨੇ ਕਰਤਾ ਬੰਦ, ਕੁੱਕਰ ਬੰਦ ਕਰਤਾ। ਹੁਣ ਵੱਜਣਗੀਆਂ ਸੀਟੀਆਂ ਤੇ ਉਸ ਤੋਂ ਬਾਅਦ ਫਿਰ ਤੁਹਾਨੂੰ ਦਿਖਾਵਾਂਗੇ ਸਬਜ਼ੀ। ਸੀਟੀਆਂ ਵੱਜ ਜਾਣ। ਤੇ ਭਾਂਡੇ ਬਰਤਨ ਆਪਾਂ ਨੇ ਸਾਫ਼ ਕਰ ਲਏ ਭਾਂਡੇ। ਤੇ ਆਟਾ ਆਪਾਂ ਨੇ ਆਟਾ ਹਜੇ ਗੁੰਨਣਾ, ਆਟਾ ਗੁੰਨ ਕੇ ਫਿਰ ਰੋਟੀ ਰੋਟੀ ਬਣਾਵਾਂਗੇ। ਦੇਖੋ, ਆਪਣੀ ਸਬਜ਼ੀ ਰਾਜਮਾਂਹ ਦੀ ਬਣ ਕੇ ਤਿਆਰ ਆ।
ਇਹ ਚਲਾਨ ਨਹੀਂ ਆਉਂਦਾ।
ਦੇਖੋ ਕਿੰਨੀ ਵਧੀਆ ਬਣੀ ਆ। ਦੇਖੋ ਆਪਣੀ ਸਬਜ਼ੀ ਰਾਜਮਾਂਹ।
ਦੇਖੋ, ਅੱਜ ਆਪਾਂ ਰਾਇਤਾ ਬਣਾਉਣ ਲੱਗੇ ਆ। ਘੀਆ ਛਿੱਲ ਲਿਆ ਆਪਾਂ, ਹੁਣ ਆਪਾਂ ਕੱਦੂਕਸ ਕਰਦੇ ਆ ਘੀਆ।
ਛਿੱਲ ਕੇ ਆਪਾਂ ਨੇ ਧੋ ਲਿਆ।
ਹੂੰ।
ਹੁਣ ਇਹਨੂੰ ਕੱਦੂਕਸ ਕਰ ਲਾਂਗੇ। ਇੱਕ ਸਾਈਡ ਤੇ ਆਪਾਂ ਪਾਣੀ ਰੱਖਿਆ ਹੋਇਆ ਗਰਮ ਹੋਣ ਨੂੰ, ਉਹਦੇ ਵਿੱਚ ਪਾ ਦਾਂਗੇ ਆਪਾਂ ਰਾਇਤਾ ਗਰਮ ਹੋਣ ਨੂੰ।
ਅੱਜ ਤੁਹਾਨੂੰ ਦਿਖਾਵਾਂਗੇ ਰੈਤਾ ਬਣਾ ਕੇ। ਦੇਖੋ, ਇੱਕਣ ਆਪਾਂ ਕੱਦੂਕਸ ਕਰ ਲਾਂਗੇ। ਆ ਦੇਖੋ, ਕੱਦੂਕਸ ਕਰ ਲਿਆ।
ਢੱਕ ਦਿੰਦੇ ਪਾਣੀ।
ਦੇਖੋ, ਪਾਣੀ ਆਪਣਾ ਗਰਮ ਹੋ ਗਿਆ, ਉਬਲਣ ਲੱਗ ਗਿਆ। ਹੁਣ ਇਹਦੇ ਵਿੱਚ ਆਪਾਂ ਪਾ ਦਿੰਨੇ ਆ।
ਫਿਰ ਉਹਨੂੰ ਉਬਾਲ ਕੇ ਠੰਡਾ ਕਰਾਂਗੇ। ਪਾਣੀ ਭਰ ਕੇ ਰੱਖ ਲੈਣਾ ਥੋੜਾ ਹਨਾ ਪਤੀਲੇ ਦੇ ਕਾਸੇ 'ਚ। ਮੈਂ ਢੱਕ ਦੇ ਮਾੜਾ ਜਿਹਾ, ਉਬਾਲੀ ਆ ਜਾਵੇ।
ਹੁਣ ਇਹ ਆਪਣੇ ਪਹਿਲਾਂ ਉੱਬਲ ਜਾਵੇ, ਗਰਮ ਹੋ ਜਾਵੇ, ਸੇਕ ਲੱਗ ਜਾਵੇ।
ਢੱਕ ਦਿੰਦੇ ਆਪਾਂ ਹੁਣ।
ਆ ਦੇਖੋ, ਆਪਾਂ ਨੇ ਦਹੀਂ ਲੈ ਲਿਆ। ਦੇਖੋ, ਇਹ ਆਪਾਂ ਨੇ ਇਹ ਉਬਾਲ ਲਿਆ ਸੀਗਾ, ਉਬਾਲ ਕੇ ਨਰਮ ਹੋ ਗਿਆ। ਇਹ ਆਪਾਂ ਨੇ ਚੰਗੀ ਤਰ੍ਹਾਂ ਇਹਨੂੰ ਕਈ ਵਾਰ ਧੋ ਲਿਆ ਠੰਡੇ ਪਾਣੀ 'ਚ, ਇਹ ਠੰਡਾ ਹੋ ਗਿਆ। ਤੇ ਆਪਾਂ ਨੇ ਇਹ ਵੀ ਲੈ ਲਿਆ। ਆਪਾਂ ਨੇ ਇਹਦੇ ਵਿੱਚ ਹਰੀ ਮਿਰਚ, ਕਾਲੀ ਮਿਰਚ ਕੁੱਟ ਲਈ, ਉਹ ਪਾਵਾਂਗੇ ਤੇ ਨਮਕ ਪਾਵਾਂਗੇ ਤੇ ਦਹੀਂ ਦੇ ਵਿੱਚ। ਹੁਣ ਇਹਨੂੰ ਆਪਾਂ ਠੰਡਾ ਕਰ ਲਿਆ।
ਚੱਲ
ਇੱਕ ਨਿਚੋੜ ਕੇ ਦਹੀਂ ਦੇ ਵਿੱਚ ਪਾ ਦਾਂਗੇ।
ਆਵੇ ਐਂ ਚਾਹ ਪਾਣੀ ਚ ਕੱਢ ਦੇਣਾ ਥੋੜ੍ਹਾ ਜਿਹਾ, ਬਾਕੀ ਬਾਹਰ ਪਾਣੀ ਦੇ ਵਿੱਚ ਤੇ ਜਿਹੜਾ ਇੱਕ ਦੇ ਵਿੱਚ।
ਦੇਖੋ, ਆਪਾਂ ਨੇ ਇਹ ਘਈਆ ਤੇ ਐਨ ਨਿਚੋੜ ਕੇ ਦਹੀਂ ਦੇ ਵਿੱਚ ਪਾ ਲਿਆ ਤੇ ਇਹਦੇ ਵਿੱਚ ਥੋੜਾ ਜਿਹਾ ਆਪਾਂ ਠੰਡਾ ਪਾਣੀ ਪਾਵਾਂਗੇ ਦਹੀਂ ਦੇ ਵਿੱਚ, ਗਾੜਾ ਜ਼ਿਆਦਾ ਪਤਲਾ ਹੋ ਜਾਊਗਾ। ਤੇ ਹੁਣ ਆਪਾਂ ਪਾਉਣੇ ਆ ਹਰੀ ਮਿਰਚ ਤੇ ਕਾਲੀ ਮਿਰਚ।
ਇਹ 'ਚ ਕੁੱਟ ਪਾਣੀ ਪਾ ਕੇ ਪਾਈ ਬਾਅਦ ਚ ਚੰਗਾ।
ਹਰੀ ਮਿਰਚ, ਕਾਲੀ ਮਿਰਚ ਜਿਹੜੀ ਆਪਾਂ ਕੁੱਟੀ ਆ, ਉਹ ਪਾ ਦਾਂਗੇ। ਨਮਕ ਪਾ ਦਿੰਦੇ ਆ,
ਥੋੜਾ ਹਿਸਾਬ ਦਾ ਪਾਈ,
ਇਹ 'ਚ ਵੀ ਥੋੜਾ ਪਾ ਲਿਆ ਸੀ।
ਬਹੁਤ ਆ ਫਿਰ ਦੇਖਦੇ ਫਿਰ ਦੇਖਦੇ ਹਾਂ।
ਪਾਉਣ ਲੱਗਿਆ ਰਾਇਤਾ ਆਪਾਂ। ਸਬਜ਼ੀ ਆਪਣੀ ਬਣਾ ਲਈ ਸੀਗੀ ਉਹਦੀ, ਰਾਜਮਾਂਹ ਤੇ ਆਲੂ। ਸਬਜ਼ੀ ਆਪਣੇ ਬਣਾ ਲਈ, ਆਟਾ ਗੁੰਨ ਕੇ ਆਪਾਂ ਨੇ ਰੋਟੀਆਂ ਵੀ ਆਪਾਂ ਨੇ ਬਣਾ ਲਈਆਂ ਤੇ ਹੁਣ ਆਪਾਂ ਨੇ ਰਾਇਤਾ ਵੀ ਬਸ ਬਣਾ ਹੀ ਲਿਆ। ਫਿਰ ਉਸ ਤੋਂ ਬਾਅਦ ਰੋਟੀ ਖਾਵਾਂਗੇ ਤੇ ਤੁਸੀਂ ਵੀ ਖਾਓ ਰੋਟੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜ਼ਰੂਰ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ ਆ। ਤੇ ਲਾਈਕ ਜ਼ਰੂਰ ਕਰਦਿਆ ਕਰੋ, ਸ਼ੇਅਰ ਵੀ ਜ਼ਰੂਰ ਕਰਦਿਆ ਕਰੋ ਅੱਗੇ।
ਆਹ ਦੇਖੋ, ਸਬਜ਼ੀ ਆਪਣੀ ਬਣ ਗਈ ਸੀ, ਰਾਇਤਾ ਵੀ ਆਪਣਾ ਬਣ ਗਿਆ ਤੇ ਰੋਟੀ ਵੀ ਆਪਣੀ ਬਣਾ ਲਈ ਸੀਗੀ। ਦੇਖੋ, ਸਬਜ਼ੀ ਆਪਣੀ ਰਾਜਮਾਂਹ ਦੀ ਵਧੀਆ ਬਣੀ ਆ। ਦੇਖੋ, ਰਾਇਤਾ ਇਹ ਵੀ ਬਹੁਤ ਵਧੀਆ ਬਣ ਗਿਆ। ਆਪਣੀ ਕਾਲੀ ਮਿਰਚ ਪੱਤੀ, ਕਾਲੀ ਮਿਰਚ ਤੇ ਹਰੀ ਮਿਰਚ ਪਾਈ ਸੀ ਇਹਦੇ ਵਿੱਚ। ਤੇ ਚਲੋ ਆਪਾਂ ਅਸੀਂ ਲੱਗਿਆ ਰੋਟੀ ਖਾਣ, ਤੁਸੀਂ ਵੀ ਰੋਟੀ ਖਾ ਲਓ।